ਕਿ ਬਾਈ ਆਂਡਿਆਂ ਦੇ ਵਿੱਚੋਂ ਬੱਚੇ ਨਹੀਂ ਨਿਕਲਦੇ, ਹਨਾ, ਕੀ ਕਰੀਏ ਬਾਈ? ਜਿਹੜੇ ਆਹ ਦਿਨ ਆ ਨਾ, ਬਰਸਾਤਾਂ ਵਾਲੇ ਦਿਨ ਹੁੰਦੇ ਆ, ਤੇ ਉਹਦੇ ਕਰਕੇ ਆਪਾਂ ਨੂੰ ਲਾਉਣ ਦਾ ਸਭ ਤੋਂ ਤੇ ਘੈਂਟ ਤਰੀਕਾ ਆ, ਠੀਕ ਆ, ਉਹ ਕਰਨਾ ਕੀ ਆ, ਦੂੰਗਾ ਜੋ ਉਹਦਾ ਨਾਂ ਆ ਡਰੋਪ ਦਾ, ਉਹ ਲਿਆਇਓ। ਉਹਦੀਆਂ ਤਿੰਨ ਟਾਈਮ ਦਿਹਾੜੀ 'ਚ ਇੱਕ ਇੱਕ ਬੂੰਦ ਇੱਧਰ ਤੇ ਇੱਕ ਇੱਧਰ ਅੱਖ 'ਚ ਪਾਉਣੀ ਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਟਾਈਮ ਹੋ ਗਿਆ ਸਵੇਰ ਦੇ ਸੱਤ ਵਜੇ ਦਾ, ਤੇ ਸੁੱਤੇ ਉੱਠ ਕੇ ਆ ਗਏ ਆ ਕੋਠੇ ਤੇ। ਬਾਅਦ ਚ ਫਰੈਸ਼ ਫਰੂਸ਼ ਹੁੰਦੇ ਆ, ਤੇ ਪਹਿਲਾਂ ਕਬੂਤਰਾਂ ਨੂੰ ਉਹ ਦਵਾਈ ਲਾਉਣੀ ਸੀ ਇੱਕ ਵਾਰੀ, ਹਨਾ, ਤੇ ਬੱਚੇ ਜਿਹੜੇ ਆਪਣੇ ਬਿਮਾਰ ਸੀ ਉਹਨਾਂ ਨੂੰ ਉਹ ਦਵਾਈ ਲਾਈਏ, ਤੇ ਬਾਕੀ Kabootar ਕੱਢਣ ਵਾਲੇ ਆ, ਸਵੇਰੇ ਸਵੇਰੇ Kabootar ਕੱਢ ਦਈਏ। ਬਾਅਦ ਚ ਮੀਂਹ ਮੂੰਹ ਦਾ ਕੋਈ ਪਤਾ ਨਹੀਂ ਹੈਗਾ, ਜਿਹੜੇ ਦੋ ਤਿੰਨ ਘੰਟੇ ਉੱਡਣੇ ਉਡਾਊਗੇ, ਹਨਾ। ਤੇ ਆਜੋ ਫਿਰ ਪਹਿਲਾਂ ਇਹਨਾਂ ਨੂੰ ਦਵਾਈ ਲਾਈਏ। ਤੇ ਲੋ ਬਾਬਿਓ, ਦਵਾਈ ਚੱਕ ਲਿਆਂਦੀ ਜਿਹੜੀ ਤੁਹਾਨੂੰ ਦੱਸੀ ਆ, ਠੀਕ ਆ। ਤੇ ਇਹਨਾਂ ਦੀ ਮੈਂ ਤੁਹਾਨੂੰ ਮੂੰਹ ਦੇ, ਮੇਰੇ ਤੋਂ ਗਲਤੀ ਹੋ ਗਈ, ਪਹਿਲਾਂ ਵੀਡੀਓ ਮੈਂ ਉਦੋਂ ਬਣਾਈ ਹੈਗੀ, ਤੁਸੀਂ ਹਾਲਤ ਤਾਂ ਦੇਖੀ ਸੀ ਕਬੂਤਰਾਂ ਦੀ ਕੀ ਹਾਲਤ ਸੀ, ਹਨਾ। ਅੱਜ ਕਬੂਤਰਾਂ ਦੀ ਹਾਲਤ ਦੇਖ ਲਓ ਕਿੰਨੇ ਪਰਸੈਂਟ ਆ। ਵੇਟ ਜ਼ਰੂਰ ਘਟਿਆ ਥੋੜਾ, ਵੱਧ ਜੂਗਾ ਕਿਉਂਕਿ ਬੁਖਾਰ ਚੜਿਆ ਸੀ ਨਾ, ਤੇ ਉਹਦੇ ਨਾਲ ਹੁੰਦੇ ਆ। ਚੈੱਕ ਕਰੋ, ਇਹਨਾਂ ਦੇ ਮੂੰਹ ਸੁੱਜੇ ਸੀ, ਆ ਚੈੱਕ ਕਰੋ, ਹੁਣ ਸਵੈਲਿੰਗ ਸਾਰੀ ਘਟ ਗਈ ਆ। ਆਹ ਤਾਂ ਉੱਦਾਂ ਵੀ ਚਲੋ ਝਾੜੇ ਝੂੜੇ ਪਏ ਨਾ ਅੱਖਾਂ ਤੋਂ ਪਰ ਖਰਾਬ ਜਿਹੇ ਹੋਏ ਆ, ਤੇ ਆਹ ਤਾਂ ਬਿਲਕੁਲ ਸੈੱਟ ਹੋ ਗਿਆ ਬੱਚਾ। ਇਹਦੇ ਮਾੜਾ ਜਿਹਾ ਰਹਿ ਗਿਆ ਛਾਲਾ ਜਿਹਾ ਮੂੰਹ 'ਚ, ਥੋੜਾ ਜਿਹਾ ਇਹਦੇ ਰਹਿ ਗਿਆ, ਤੇ ਮਤਲਬ ਟੁੱਟਣ ਵਾਲੇ ਹੀ ਅੱਜ ਭਲਕੇ ਲੱਥ ਕੇ ਡਿੱਗ ਜੂਗੇ ਉਹ ਅੰਦਰੋਂ, ਹਨਾ, ਤੇ ਜਾਂ ਕੱਢ ਦਾਂਗੇ ਉਹਨੂੰ ਆਪੇ ਹੀ। ਥੋੜਾ ਅਟਕ ਕੇ ਹਜੇ ਖੂਨ ਆ ਮਾੜਾ ਮਾੜਾ, ਕੱਚੇ ਆ ਹਜੇ, ਬਾਕੀ ਕੱਢ ਦਿੱਤੇ ਸੀ ਜਿਹੜੇ ਮੈਂ ਕੱਚੇ ਜਿਹੜੇ ਬਣ ਗਏ ਸੀ ਨਾ, ਐਨ ਫੁੱਟ ਗਏ ਸੀ ਉਹ ਕੱਢ ਤੇ। ਜਿਹੜੇ ਚਿੱਟੇ ਚਿੱਟੇ ਹੁੰਦੇ ਨਾ ਅੰਦਰ, ਚਿੱਟਾ ਰੇਸ਼ਾ ਜਿਹਾ ਜੰਮ ਜਾਂਦਾ, ਚਿੱਟਾ ਚਿੱਟਾ ਜਿਹਾ ਹੋ ਜਾਂਦਾ ਮੂੰਹ ਦੇ ਵਿੱਚ, ਉਹਨਾਂ ਦਾ ਇਲਾਜ ਆ ਇਹ, ਠੀਕ ਆ। ਤੇ ਅੱਜ ਦੀ ਵੀਡੀਓ 'ਚ ਰਿਪੀਟ 'ਚ ਸਾਰਾ ਦੱਸੂਗਾ ਆਪਾਂ ਕੀ ਕੀ ਇਹਨਾਂ ਨੂੰ ਦਿੱਤਾ, ਕੀ ਦੇਣਾ ਚਾਹੀਦਾ, ਕੀ ਨਹੀਂ ਦੇਣਾ ਚਾਹੀਦਾ, ਠੀਕ ਆ। ਇੱਕ ਮੈਡੀਸਨ ਖਤਮ ਹੋਈ ਸੀ, ਉਹ ਦੇ ਨਹੀਂ ਹੋਈ, ਉਹ ਹੁੰਦੀ ਤੇ ਹੁਣ ਨੂੰ ਕਦੇ ਸਹੀ ਹੋ ਜਾਣੇ ਸੀ ਇਹ। ਤੇ ਆਜੋ ਫਿਰ ਇਹਨਾਂ ਦੇ ਤੁਹਾਨੂੰ ਮੈਂ ਪਹਿਲਾਂ ਮੂੰਹ ਚੈੱਕ ਕਰਾਉਣਾ ਇਹਨਾਂ ਦਾ ਕਿੰਨਾ ਕੀ ਸਾਫ਼ ਆ ਤੇ ਕੀ ਨਹੀਂ। ਤੇ ਆਹ ਬਾਬੇ ਬੱਚਾ ਸੀ, ਹਨਾ, ਅੱਖਾਂ ਵੀ ਆਈਆਂ ਸੀ, ਅੱਖਾਂ ਬਿਲਕੁਲ ਸੈੱਟ, ਜ਼ੁਕਾਮ ਬਿਲਕੁਲ ਸੈੱਟ, ਨੱਕ ਐਨ ਸਾਫ਼, ਕੁਛ ਨਹੀਂ, ਠੀਕ ਆ। ਸਿਰਫ ਜਿਹੜੇ ਛਾਲੇ ਸੀ ਮੂੰਹ ਦੇ ਵਿੱਚ ਉਹ ਵੀ ਬਿਲਕੁਲ ਸਾਫ਼ ਆਹ। ਇਹਨੇ ਹੁਣ ਉੱਦਾਂ ਜਿਹੜੀ ਆਪਾਂ ਗਲੈਸਲੀਨ ਜਿਹੀ ਲਾਉਂਦੇ ਆ ਨਾ, ਉਹ ਜੰਮੀ ਆ, ਮੈਂ ਹਜੇ ਮੂੰਹ 'ਚ ਬੱਤੀ ਫੇਰਨੀ ਆ। ਇਹਦਾ ਮੂੰਹ ਸੁੱਜ ਕੇ ਬਿਲਕੁਲ ਸਾਫ਼ ਸੀ। ਆਹ ਇੰਨੇ ਕੁ ਰਹਿ ਗਏ ਬਸ, ਆਹ ਆਹ ਇੱਕੋ ਹੀ ਆ ਬਸ, ਬਾਕੀ ਸਾਰੇ ਉੜ ਗਏ। ਇਹ ਵੀ ਕੱਢਣ ਨੂੰ ਮੈਂ ਕੱਢ ਸਕਦਾ ਹਜੇ, ਆਹ ਦੇਖੋ ਕੱਚਾ ਹੀ ਆ, ਮਤਲਬ ਥੋੜਾ ਜਿਹਾ ਹਜੇ ਆ ਇੱਕੋ ਹੀ ਆ। ਇਹ ਵੀ ਅੱਜ ਭਲਕੇ ਸਾਫ਼ ਹੋ ਜਾਊਗਾ, ਹੋਰ ਥੋੜੇ ਦਿਨਾਂ ਤੱਕ, ਘੰਟੇ ਤੱਕ ਹੋ ਜਾਊਗਾ, ਦੋ ਘੰਟਿਆਂ ਨੂੰ ਹੋ ਜਾਊਗਾ। ਇੱਕ ਵਾਰੀ ਦਵਾਈ ਲਾਈ ਤੇ ਹੋ ਜਾਣਾ। ਪਹਿਲਾਂ ਇਹਦੇ ਮੂੰਹ 'ਚ ਮਾਰੂਗਾ ਬੱਤੀ ਇੱਕ ਵਾਰੀ ਚੰਗੀ ਤਰ੍ਹਾਂ, ਠੀਕ ਆ। ਜੇ ਅੰਦਰੋਂ ਵੀ ਪੱਕਿਆ ਪੁੱਕਿਆ ਹੋਇਆ ਉਹ ਵੀ ਨਿਕਲ ਕੇ ਬਾਹਰ ਆ ਜਾਊਗਾ। ਤੇ ਆਹ ਲਾਉਂਦੇ ਆ ਦਵਾਈ ਇਹਨਾਂ ਦੇ, ਹਨਾ, ਨਾਲੇ ਮੂੰਹ ਸਾਫ਼ ਕਰਦੇ ਆ ਇੱਕ ਵਾਰੀ। ਤੇ ਆਹ ਆ ਗਿਆ ਬਾਬੇ ਆਪਣਾ ਦੂਜਾ ਬੱਚਾ। ਇਹਦੇ ਬਹੁਤ ਜ਼ਿਆਦਾ ਸੀ, ਇਹਦੇ ਇੱਥੇ ਆ ਦੇਖੋ ਬਾਹਰ ਵੀ ਗਿਲਟੀਆਂ ਹੋ ਗਈਆਂ ਇਹਦੇ, ਇਹਦਾ ਸਵੈਲਿੰਗ ਬਹੁਤ ਸੀ, ਐਡਾ ਮੂੰਹ ਹੋਇਆ ਸੀ ਸੁੱਜ ਕੇ ਦਾ ਪੂਰਾ। ਤੁਸੀਂ ਵੀਡੀਓ ਹੀ ਦੇਖ ਲਿਓ ਪਹਿਲੀ 'ਚ, ਐਨ ਸਹੀ ਹੋ ਗਿਆ। ਇਹਦਾ ਮੂੰਹ ਸਾਫ਼ ਆ ਬਿਲਕੁਲ, ਇਹਦੇ ਸਾਰੇ ਹੀ ਨਿਕਲ ਗਏ, ਚੈੱਕ ਕਰੋ, ਇਹਦੇ ਬਿਲਕੁਲ ਸਾਫ਼ ਹੋ ਗਏ ਐਨ। ਮਾੜਾ ਮੋਟਾ ਹੋਊਗਾ, ਜੇ ਹੋਇਆ ਤਾਂ ਉਹ ਵੀ ਸੈੱਟ ਹੋ ਜਾਊਗਾ, ਹਨਾ, ਅੱਜ ਦੀ ਭਲਕੇ ਦਵਾਈ ਦੂਈ ਦਿੱਤੇ ਨੂੰ। ਇਹ ਆਪਣੀ ਜਿਹੜੀ ਬੜਲੇ ਜਿੱਤੀ ਸੀ ਨਾ, ਜਿਹੜੀ ਉਹਦੀ ਮਾਂ ਆ, ਇਹ ਸਕਾ ਭਰਾ ਆ ਉਹਦਾ।
ਆਹ ਅੱਖ ਚੈੱਕ ਕਰ ਲਓ, ਬਹੁਤ ਟੌਪ ਦਾ ਬੱਚਾ ਆਪਣਾ ਤੇ ਇਹਦਾ ਕਰਦੇ ਆ ਟਰੀਟਮੈਂਟ ਅੱਜ। ਚਲੋ ਬਾਬੇ, Kabootar ਦੇਖਦੇ ਆ, ਜੇ ਖਾਲੀ ਆ ਤਾਂ Kabootar ਕੱਢ ਦਿੰਦੇ ਆ, ਨਹੀਂ ਤਾਂ ਡੱਕੇ ਕੱਢ ਦਾਂਗੇ ਨਾ। ਇੱਕ ਆਹ ਰੱਤਾ ਕੱਢਣਾ, ਇੱਕ ਆਹ ਚੀਨਾ ਕੱਢਣਾ ਤੇ ਦੂਜਾ ਰੱਤਾ ਵੀ ਇੱਥੇ ਹੀ ਹੋਊਗਾ ਹਨਾ, ਉਹ ਬੈਠਾ, ਤੇ ਕੱਢ ਕੇ ਤੇ ਮਿਲਦੇ ਆ ਤੁਹਾਨੂੰ ਹਨਾ। ਆ ਵੀ Kabootar ਮੈਂ ਦੇਖਦਾ, ਜੇ ਤਾਂ ਝਾੜੇ ਝੂੜੇ ਨਹੀਂ ਪਿਆ, ਇਹ ਵੀ Kabootar ਕੱਢਣਾ ਸ਼ੁਰੂ ਕਰਨਾ ਆਪਾਂ ਆਹ ਵਾਲਾ। ਲੋ ਵੀ ਬਾਬੇ, ਬਾਲਟੀ ਭਰ ਕੇ ਦਾਣੇ ਦੀ ਕੱਢ ਲਿਆ, ਇਹਨੂੰ ਇੱਕ ਵਾਰੀ ਛਾਣਦਾ ਤੇ ਕੱਲ ਨੂੰ ਆਪਾਂ ਕੱਢਾਂਗੇ ਘੱਟੋ ਘੱਟ ਪੰਜ ਛੇ ਬਾਲਟੀਆਂ ਵੱਡੀਆਂ ਕੱਢਾਂਗੇ ਉਹਦੇ ਨਾਲ ਦੀਆਂ ਵੀਹ ਵੀਹ ਲੀਟਰ ਦੀਆਂ ਧੋ ਕੇ। ਤੇ ਅੱਜ ਫੇਰ ਬੱਦਲ ਜਿਹਾ ਹੋਇਆ ਸੀਗਾ ਪਰ ਮੀਂਹ ਪੈ ਗਿਆ ਹਨਾ, ਤੇ ਨਹੀਂ ਤਾਂ ਮੈਂ ਧੋਣੇ ਸੀ ਅੱਜ, ਆਹ ਝਾੜ ਝੂੜ ਦਾਣਾ ਸੀਗਾ ਉਹ ਵੀ ਲਾਉਣ ਤਾਂ। ਬੱਚੇ ਹੁਣ ਬਿਲਕੁਲ ਸਹੀ ਹੋ ਗਏ ਆ, ਐਨ ਦੇਖ ਲਓ। ਇੰਨਾ ਗੰਦ ਨਹੀਂ ਲਿਆ, ਕਾਲੀਆਂ ਬਿੱਠਾਂ ਮਾਰਨ ਡੇ Kabootar, ਅੰਦਰ ਇੰਨਾ ਗੰਦ ਸੀ ਕਬੂਤਰਾਂ ਦੇ ਅੰਦਰ। ਤੇ ਇਹ ਦਵਾਈ ਵਾਲੀਆਂ ਬਿੱਠਾਂ ਚਲੋ ਮਾਰਦੇ ਹੁਣ। ਹੁਣ ਇਹਨਾਂ ਨੂੰ ਮੈਂ ਦਾਣਾ ਜਾਂ ਰੋਟੀ ਪਾਉਂਗਾ, ਠੀਕ ਹੈ, ਪਤਲਾ ਜਿਹਾ, ਹਲਕੀ ਜੀ ਰੋਟੀ ਜਾਂ ਹਲਕਾ ਜਿਹਾ ਦਾਣਾ, ਪਤਲਾ ਕਹੀ ਜਾਂਦਾ। ਤੇ ਇਹਨਾਂ ਨੂੰ ਵੀ ਪਾਈਏ ਦਾਣਾ ਦੂਣਾ, ਟਰੇਆਂ ਲਿਆਵਾਂ ਇਹਨਾਂ ਦੀਆਂ ਚੱਕ ਕੇ। ਤੁਸੀਂ ਫੇਰ ਕਹੋਗੇ ਆਲਸੀ ਆ, ਸਿੱਟਿਆ ਫੇਰ ਨਹੀਂ। ਮੈਂ ਬਾਬੇ ਉਹ ਸ਼ਹਿਰ ਗਿਆ ਸੀ, ਮਾੜਾ ਕੰਮ ਸੀ ਅੱਜ, ਫੇਰ ਹੁਣੇ ਆਇਆ ਹੀ ਆ ਉੱਥੋਂ ਹਨਾ। ਤੇ ਕੁੱਜਾ ਲਿਆਂਦਾ ਆ, ਉਹ ਵੱਢਣਾ ਆ, ਗੜਬੀ ਜੀ ਲਿਆਂਦੀ ਆ, ਉਹ ਜਿਹੜਾ ਕੀ ਉਹਨੂੰ ਕਹਿੰਦੇ ਘੜੇ, ਛੋਟੇ ਘੜੇ ਨਹੀਂ ਹੁੰਦੇ ਜਿਹੜੇ, ਉਹ ਲਿਆਂਦੀਆਂ, ਉਹ ਕੱਟ ਕੇ ਇੱਥੇ ਰੱਖਾਂਗੇ, ਉਹ ਲੈ ਆਂਦਾ ਉਹ। ਤੇ ਆ ਬਾਕੀਆਂ ਨੂੰ ਵੀ ਦਾਣਾ ਦੂਣਾ ਪਾਈਏ ਹਨਾ, ਤਿੰਨ ਵਜੇ ਦਾ ਟਾਈਮ ਹੋ ਗਿਆ। ਤੇ ਫਿਰ ਬਾਅਦ ਚੋਂ ਕਰਦੇ ਆ ਨੁਕਤੇਬਾਜ਼ੀਆਂ, ਜਿਹੜੀਆਂ ਵੀ ਆਪਣੇ ਕਮੈਂਟ ਕਮੁੰਟ ਆਏ ਉਹਨਾਂ ਦਾ ਜਵਾਬ ਦਿੰਦੇ ਆ। ਆਹ ਚੈੱਕ ਕਰੋ ਯਾਰ Kabootar ਆਪਣੇ ਸਾਰੇ, ਇਹਨਾਂ ਨੂੰ ਦਾਣਾ ਦੂਣਾ ਪਾਈਏ। ਕੱਲ੍ਹ ਟੈਰਾਮਾਈਸਿਨ ਦਾ ਪਾਊਡਰ ਪਾਇਆ ਸੀ ਇਹਨੂੰ, ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪੈਕਟ ਹੁੰਦਾ ਨਾ, ਤੇ ਉਹਦੇ ਨਾਲ ਬਹੁਤ ਫਰਕ ਆ ਕਬੂਤਰਾਂ ਦੇ ਵਿੱਚ। ਹਾਜ਼ਮਾ ਬਹੁਤ ਸੈੱਟ ਕੀਤਾ ਕਬੂਤਰਾਂ ਨੇ ਸਾਰਿਆਂ ਨੇ, ਐਨ ਖਾਲੀ ਸੀਗੇ ਸਵੇਰੇ ਜਦੋਂ ਮੈਂ ਆਇਆ। ਤੇ ਖੁੱਡਾ ਖੁੱਲਾ ਰਹਿ ਗਿਆ ਸੀ ਬਾਬੇ, Kabootar ਬਾਹਰ ਆ ਗਏ ਸੀ। ਤੇ ਆਹ ਦੇਖਿਓ ਹੁਣ ਬਾਲਟੀ ਖਾਲੀ ਆ ਨਾ ਸਾਰੀ ਥੱਲੇ, ਇਹ 'ਚ ਛਿੱਟੀ ਦੇਖਿਓ ਹੁਣ ਕਿੱਦਾਂ ਇਕੱਠੀ ਹੋਣੀ, ਤੇ ਆਪ ਹੀ ਹਿਸਾਬ ਲਾਇਓ ਕਿੰਨੀ ਨਿਕਲਦੀ। ਨਾਲੇ ਕਣਕ ਜਿੱਥੋਂ ਲਈ ਸੀ ਨਾ ਜਿਹੜੇ ਬੰਦੇ ਕੋਲ, ਉਹਦੇ ਛਿੱਟੀ ਬਹੁਤ ਘੱਟ ਸੀਗੀ। ਬਾਅਦ ਚੋਂ ਧੋਣੀ ਆ ਇਹ ਕਣਕ, ਇੱਕ ਵਾਰੀ ਛਿੱਟੀ ਕੱਢ ਲਈਏ, ਕਿਉਂਕਿ ਧੋਤਿਆਂ ਛਿੱਟੀ ਨਿਕਲਦੀ ਨਹੀਂ ਵਿੱਚੋਂ। ਆਪਾਂ ਛਾਨਣਾ ਆ ਤਾਂ ਪੱਕਾ ਹੀ ਬਣਾ ਲੈਣਾ, ਫਰੇਮ ਬਣਾ ਕੇ ਨਾ, ਗਾਂਹ ਵੀ ਛਾਣ ਕੇ ਧੋ ਕੇ ਫੇਰ ਪਾਇਆ ਕਰਨੀ ਆ। ਧੋਣ ਨਾਲ ਆਹ ਜਿਹੜਾ ਕੱਖ ਜੇ ਹੁੰਦੇ ਨਾ ਗਲੇ ਦੇ ਵਿੱਚ ਵੀ ਹੋ ਜਾਂਦਾ ਨਾ, ਤਿੱਖੇ ਤਿੱਖੇ ਜੇ ਹੁੰਦੇ ਆ, ਦੇਖੋ ਆਹ ਜਿਹੜੇ ਇਹ ਗਲੇ 'ਚ ਲੱਗ ਜਾਂਦੇ ਤੇ ਉਹਨਾਂ ਵੀ ਗਲੇ 'ਚ ਚਿੱਟਾ ਚਿੱਟਾ ਜਿਹਾ ਹੋ ਜਾਂਦਾ, ਠੀਕ ਆ। ਇਹ ਧੋ ਕੇ ਨਿਕਲੂਗਾ ਤੇ ਬਾਕੀ ਇਹਦੇ ਵਿੱਚੋਂ ਜਿਹੜੀ ਸਿੱਟੀ ਆ ਉਹ ਛਾਣ ਕੇ ਨਿਕਲਣੀ ਆ, ਧੋਤਿਆਂ ਸਿੱਟੀ ਨਹੀਂ ਨਿਕਲਣੀ। ਉਹ ਚੈੱਕ ਕਰੋ, ਹਜੇ ਇੱਕ ਡੱਬਾ ਛਾਨਿਆ ਮੈਂ ਤੇ ਸਾਰੀ 'ਚ ਕਿੰਨੀ ਹੋਊਗੀ ਆ ਬਾਲਟੀ 'ਚ, ਦਸ ਕਿਲੋ ਵਾਲੀ ਬਾਲਟੀ ਆ।
ਹੁਣ ਮੈਂ ਹੋਰ ਕੱਢ ਕੇ ਤੁਹਾਨੂੰ ਫੇਰ ਦਿਖਾਉਣਾ ਕਿੰਨੀ ਨਿਕਲਦੀ ਆ ਸਾਰੀ ਬਾਲਟੀ। ਦੇਖ ਲਓ ਬਾਬਿਓ, ਆਹ ਦਸ ਕਿਲੋ ਦਾਣੇ ਚੋਂ ਨਿਕਲੀ ਆ, ਠੀਕ ਆ। ਕਿੰਨੀ ਆ, ਕੋਲੀ ਭਰ ਕੇ ਹੋਣੀ ਘੱਟੋ ਘੱਟ, ਠੀਕ ਆ। ਆਹ ਚੈੱਕ ਕਰੋ, ਤੇ ਇਹ ਗਰਮ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੀ ਆ ਤੇ ਇਹ ਕਿਤੇ ਨਾ ਕਿਤੇ ਬੱਚਿਆਂ ਦੇ ਫਿੰਸੜੀਆਂ ਬਹੁਤ ਨਿਕਲਦੀਆਂ ਬਾਅਦ ਚੋਂ, ਜਦੋਂ ਇਹ ਦਾਣੇ 'ਚ ਆਪਾਂ ਪਾਉਂਦੇ ਆ ਆਹ ਵਾਲੀਆਂ। ਜੇ ਦਸ ਕਿੱਲੋ 'ਚ ਇੰਨੀ ਨਿਕਲੀ ਆ ਤੇ ਆਪਾਂ ਦਸ ਬੋਰੀਆਂ ਲਈਆਂ ਤੇ ਉਹ 'ਚੋਂ ਕਿੰਨੀ ਨਿਕਲੂਗੀ, ਇਹ ਹਿਸਾਬ ਲਾਓ ਤੁਸੀਂ। ਇਹ ਆਪਾਂ ਪਿੰਡੋਂ ਯਾਰ ਤਾਂ ਲੈ ਲਈਦੀ ਆਪਣੇ ਯਾਰ ਦੋਸਤਾਂ ਵੀ, ਚਲੋ ਸਪਰੇਆਂ ਬਹੁਤ ਘੱਟ ਮਾਤਰਾ 'ਚ ਕਰਦਾ, ਬਹੁਤ ਘੱਟ ਮਾਤਰਾ 'ਚ, ਹਨਾ। ਉਹਨੇ ਆਪਣੇ ਘਰੇ ਰੱਖਣੀ ਹੁੰਦੀ ਜਿਹੜੀ ਇਹ ਕਣਕ ਆ ਨਾ, ਉਹਨੇ ਆਪਣੇ ਘਰ ਵਾਸਤੇ ਰੱਖਣੀ ਹੁੰਦੀ ਆ ਤੇ ਉਹਦੇ ਕੋਲ ਲਈ ਕਣਕ ਇਹ, ਤੇ ਉਹ ਕਹਿੰਦਾ ਵੀ ਮੈਂ ਘੱਟ ਹੀ ਸਪਰੇਆਂ ਕਰਦਾ। ਤੇ ਆ ਮੈਨੂੰ ਲੱਗਦਾ ਵੀ ਸੁਸਰੀ ਵਾਲਾ ਕੰਮ ਵੀ ਵਿੱਚ ਹੋਣ ਡਿਆ। ਦੇਖੋ ਆ ਫਿਰਦੀ ਆ ਨਾ, ਇਹ ਸੁਸਰੀ ਮਹਾਰਾਜ ਵੀ ਆ ਗਏ ਨੇ। ਸਪਰੇਅ ਕੋਈ ਨਾ ਕੋਈ ਦਵਾਈ ਰੱਖਣੀ ਪੈਣੀ ਹੁਣ, ਮੈਂ ਤਾਂ ਕਿਹਾ ਨਹੀਂ ਰੱਖਣੀ। ਜੇ ਕੋਈ ਤੁਹਾਡੇ ਕੋਲ ਕੋਈ ਹੱਲ ਹੋਇਆ ਤਾਂ ਮੈਨੂੰ ਦੱਸ ਦਿਓ ਹਨਾ ਦਵਾਈ ਜੀ। ਬਾਬਿਓ ਕੀ ਹਾਲ ਚਾਲ ਆ? ਤੇ ਲਓ ਵੀ ਟਾਈਮ ਹੋ ਗਿਆ ਸੱਤ ਵਜੇ ਦਾ ਤੇ ਗੁਰੂ ਘਰ ਵੀ ਪਾਠ ਹੋਣਾ ਸ਼ੁਰੂ ਹੋ ਗਿਆ ਤੇ ਵੀਡੀਓ ਥੋੜੀ ਲੇਟ ਹੋ ਗਈ ਹਨਾ। ਥੱਲੇ ਰੰਗ ਰੁੰਗ ਕਰਦੇ ਕਰਕੇ ਸਫਾਈ ਸਫੂਈ ਕਰਦੇ ਸੀ ਤੇ ਉਹ ਕਰਕੇ ਲੇਟ ਹੋ ਗਏ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਆਂਡਿਆਂ ਦੇ ਵਿੱਚੋਂ ਬੱਚੇ ਨਹੀਂ ਨਿਕਲਦੇ ਹਨਾ, ਕੀ ਕਰੀਏ? ਬਾਈ ਜਿਹੜੇ ਆਹ ਦਿਨ ਆ ਨਾ, ਬਰਸਾਤਾਂ ਵਾਲੇ ਦਿਨ ਹੁੰਦੇ ਆ ਤੇ ਉਹਦੇ ਕਰਕੇ ਆਪਾਂ ਨੂੰ ਆਂਡਾ ਚੈੱਕ ਕਰਦੇ ਰਹਿਣਾ ਚਾਹੀਦਾ। ਜਦੋਂ ਤੁਹਾਨੂੰ ਲੱਗਣਾ ਵੀ ਦਿਨ ਪੂਰੇ ਹੋ ਗਏ ਯਾਰ, ਅਠਾਰਾਂ ਉੱਨੀ ਦਿਨ ਹੋ ਗਏ ਆ, ਵੀਹ ਦਿਨ ਇੱਥੇ ਕੁ ਹੋ ਗਏ ਹਨਾ, ਉਹਦਾ ਇੱਕੀਆਂ ਕੁ ਦਿਨਾਂ ਬਾਅਦ ਕੱਢਦੀ ਆ। ਅਠਾਰਾਂ ਕੁ ਉੱਨੀਆਂ ਦਿਨਾਂ ਬਾਅਦ ਆਂਡਾ ਚੈੱਕ ਕਰਨ ਲੱਗ ਪਿਆ ਕਰੋ। ਕਈ ਵੇਲੇ ਆਂਡੇ ਦੇ ਵਿੱਚ ਬੱਚਾ ਨਾ, ਆਂਡੇ ਦੀ ਜਿਹੜੀ ਛਿੱਲੜ ਹੁੰਦੀ ਆ ਉਹ ਹਾਰਡ ਹੋ ਜਾਂਦੀ ਆ ਆਹ ਦਿਨਾਂ ਦੇ ਵਿੱਚ, ਤੇ ਉਹ ਤੁਸੀਂ ਆਪ ਚੈੱਕ ਕਰਾਓ। ਕਈ ਵੇਲੇ ਬੱਚੇ ਤੋਂ ਨਹੀਂ ਨਿਕਲ ਹੁੰਦਾ। ਮੈਂ ਪਹਿ- ਪਹਿਲਾਂ ਵੀ ਦੱਸਿਆ ਹੋਇਆ, ਤਿੰਨ ਚਾਰ ਵੀਡੀਓ ਪਿੱਛੇ ਦੱਸਿਆ ਸੀਗਾ ਨਾ ਇਹੀ ਚੀਜ਼ ਦਾ। ਤੇ ਜੇ ਬਾਈ ਚਾਂਸ ਵੀ ਆਹ ਜਿਹੜੀ ਪ੍ਰੋਬਲਮ ਆਉਂਦੀ ਆ ਤੇ ਉਹ ਆਂਡੇ ਚੋਂ ਬੱਚਾ ਆਪ ਕੱਢ ਦਿਆ ਕਰੋ ਵੀਹਵੇਂ ਕੁ ਦਿਨ, ਵੀਹਵੇਂ ਜਾਂ ਇੱਕੀਵੇਂ ਦਿਨ ਹਨਾ, ਵੀ ਦੇ ਲਿਆ ਕਰੋ। ਜੇ ਬੱਚੇ ਨੇ ਚੁੰਝਾਂ ਚਾਂਝਾਂ ਮਾਰੀਆਂ, ਬੱਚੇ ਕੋਲ ਨਹੀਂ ਨਿਕਲ ਹੋਇਆ ਤੇ ਉਹ ਆਪ ਬੱਚਾ ਕੱਢ ਦਿਆ ਕਰੋ ਤੇ ਉਹ ਮਰਦਾ ਨਹੀਂ। ਬੜੇ ਹਿਸਾਬ ਨਾਲ ਉੱਪਰਲੇ ਬੰਨੇ ਜਿਹੜਾ ਛੋਟਾ ਬੰਨਾ ਹੁੰਦਾ ਨਾ, ਜਿੱਥੇ ਚੁੰਝਾਂ ਮਾਰੀਆਂ, ਜਿਹੜਾ ਛੋਟਾ ਪਾਸਾ ਹੁੰਦਾ ਉਧਰੋਂ ਤੋੜਨਾ ਆਂਡਾ, ਜਿਹੜਾ ਵੱਡਾ ਪਾਸਾ ਹੁੰਦਾ ਉਧਰੋਂ ਨਹੀਂ ਆਂਡਾ ਤੋੜਨਾ। ਬਾਕੀ ਉੱਦਾਂ ਇੱਕੀਆਂ ਦਿਨਾਂ ਤੱਕ ਕੱਢ ਦਿੰਦੇ ਆ। ਜੇ ਬਾਈ ਚਾਂਸ ਨਹੀਂ ਕੱਢਦੇ ਤੁਸੀਂ ਆਪ ਬੱਚਾ ਕੱਢ ਦਿਆ ਕਰੋ, ਨਹੀਂ ਤਾਂ ਬੱਚਾ ਵਿੱਚ ਹੀ ਮਰ ਜਾਂਦਾ। ਇੱਕੀ ਕੁ ਦਿਨ ਤੱਕ ਤਾਂ ਨਹੀਂ ਮਰਦਾ, ਬਾਈਵੇਂ ਤੇਈਵੇਂ ਜਾ ਕੇ ਉੱਥੇ ਇੱਥੇ ਕੁ ਬੱਚਾ ਮਰ ਜਾਂਦਾ। ਬਾਕੀ ਉੱਦਾਂ ਪਹਿਲਾਂ ਵੀ ਮਰ ਸਕਦਾ, ਕੋਈ ਹੋਰ ਪ੍ਰੋਬਲਮ ਨਾ, ਉਹ ਨਹੀਂ ਆਪਾਂ ਕਹਿ ਸਕਦੇ। ਬਾਕੀ ਉੱਦਾਂ ਜੇ ਬੱਚਾ ਜਿੰਦਾ ਤਾਂ ਉਹਨੂੰ ਤੁਸੀਂ ਇੱਕੀਆਂ ਦਿਨਾਂ ਬਾਅਦ ਕੱਢ ਕੇ ਬਚਾ ਸਕਦੇ ਆ। ਕੁਛ ਨਹੀਂ ਹੁੰਦਾ, Kabootar ਆਪ ਹੀ ਥੱਲੇ ਲੈ ਲੈਂਦੇ ਹੁੰਦੇ ਉਹਨਾਂ ਨੂੰ, ਬੱਚੇ ਨੂੰ ਸੇਕ ਹੀ ਦੇਣਾ, ਹੀਟ ਦੇਣੀ ਆ, ਹੀਟ ਨਾਲ ਬੱਚਾ ਬਚ ਜਾਂਦਾ ਹੁੰਦਾ। ਪਹਿਲੇ ਦਿਨ ਤਾਂ ਉਹ ਹੀਟ ਹੀ ਦਿੰਦੇ Kabootar, ਬਾਅਦ ਚ ਹੌਲੀ ਹੌਲੀ ਫਿਰ ਦੁੱਧ ਜਿਹਾ ਹੁੰਦਾ ਉਹਨਾਂ ਦੇ ਅੰਦਰ ਜਿਹੜਾ ਪੋਟੇ ਦੇ ਹਿਸਾਬ ਨਾਲ ਬਣਾਉਂਦੇ ਹਨਾ ਆਪਣੇ ਹਿਸਾਬ ਨਾਲ, ਉਹ ਪਹਿਲਾਂ ਦੁੱਧ ਜਿਹਾ ਹੀ ਦਿੰਦੇ ਉਹਨਾਂ ਨੂੰ ਥੋੜ੍ਹੇ ਕੁ ਦਿਨ, ਫਿਰ ਦਾਣਾ ਦੇਣਾ ਸ਼ੁਰੂ ਕਰਦੇ ਆ ਦੂ- ਤੀਜੇ ਚੌਥੇ ਦਿਨ ਜਾ ਕੇ ਹਨਾ, ਦੂ- ਤੀਜੇ ਕੁ ਦਿਨ, ਦੂਜੇ ਦਿਨ ਇੱਥੇ ਕੁ। ਤੇ ਆਇਓ ਬਾਬਿਓ ਕਰਦੇ ਆ ਵੀਡੀਓ ਸ਼ੁਰੂ ਤੇ ਦ- ਕਰੀਏ ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ ਤੇ ਉੱਦਾਂ ਤੁਹਾਨੂੰ ਸ਼ੌਂਕ ਕਰਾ ਦਿੰਦਾ ਜਾਨਵਰਾਂ ਦਾ ਹਨਾ। ਬਾਕੀ ਫਿਰ ਗੱਲਾਂ ਬਾਤਾਂ ਕਰਦੇ ਆ ਬਾਅਦ ਚੋਂ ਤੇ ਜਿਨ੍ਹਾਂ ਵੀਰਾਂ ਦੇ ਵੀ ਕਮੈਂਟ ਆਏ ਸੀਗੇ ਉਹਨਾਂ ਦਾ ਸਾਰਿਆਂ ਦਾ ਜਵਾਬ ਦੇਵਾਂਗੇ ਇਸੇ ਵੀਡੀਓ ਦੇ ਵਿੱਚ। ਲੋ ਬਾਬਿਓ ਇੱਕ ਬੱਚਾ ਹੋਰ ਭਰਤੀ ਹੋ ਗਿਆ, ਠੀਕ ਹੈ, ਸ਼ਾਹ ਆਪਣਾ।
ਇਹਦੇ ਵੀ ਹੋ ਗਏ ਮੂੰਹ ਦੇ ਵਿੱਚ। ਕੋਈ ਨਹੀਂ, ਕੱਲ੍ਹ ਨੂੰ ਇਹਨਾਂ ਦਾ ਪੱਕਾ ਇਲਾਜ ਕਰਦੇ ਆ। ਮੈਂ ਦਵਾਈ ਲਿਆਉਣਾ ਜਾ ਕੇ, ਤੇ ਵੀ ਜਿਹੜਾ ਬਾਕੀਆਂ ਨੂੰ ਨਾ ਹੋਵੇ ਉਹਨੂੰ ਪਹਿਲਾਂ ਹੀ ਲਿਆ ਕੇ ਦੇ ਦਈਏ। ਉਹਦੇ ਨਾਲ ਨਹੀਂ ਮੂੰਹ ਮਾ ਪੱਕਦਾ ਕੁਛ ਵੀ, ਰੇਸ਼ੇ ਦੀ ਪ੍ਰੋਬਲਮ ਨਹੀਂ ਆਉਂਦੀ। ਇਹਨੂੰ ਹਜੇ ਰੇਸ਼ਾ ਰੂਸ਼ਾ ਨਹੀਂ ਹੈਗਾ, ਸਿਰਫ ਮੂੰਹ ਹੀ ਪੱਕਣਾ ਹੀ ਸ਼ੁਰੂ ਹੋਇਆ ਸੀ। ਮੈਂ ਚੱਕ ਲਿਆ ਦੇਖ ਕੇ, ਇਹਨੂੰ ਦਵਾਈ ਦੇ ਦਿੱਤੀ ਐ, ਹੋ ਜੂ ਸੈੱਟ। ਉਹ ਜਿਹੜਾ ਪਰਲਾ ਬੱਚਾ ਉਹ ਹੋ ਗਿਆ ਬਿਲਕੁਲ ਸਹੀ ਆਪਣਾ। ਆਹ ਥੋੜ੍ਹੀ ਜਿਹੀ ਕਮੀ ਪੇਸ਼ੀ ਹੈਗੀ, ਇਹਦੇ ਲੀਵਰ 'ਚ ਪ੍ਰੋਬਲਮ ਆ, ਇਹਦਾ ਕੰਮ ਚੱਲਦਾ ਪਿਆ। ਤੇ ਆਹ ਅੱਜ ਨਵਾਂ ਭਰਤੀ ਹੋ ਗਿਆ। ਤੇ ਕਿਉਂਕਿ ਇਹ ਇਹਨਾਂ ਦੇ ਆਪਾਂ ਨੂੰ ਕੇਅਰ ਕਰਨੀ ਪੈਣੀ ਆ, ਜੇ ਕੇਅਰ ਨਾ ਹੋਰ ਨਾ ਹਨਾ ਜ਼ਿਆਦਾ ਨਾ ਹੋ ਜਾਣ ਬੱਚੇ। ਜਿਹੜੇ ਛੋਟੇ ਆ ਉਹਨਾਂ ਨੂੰ ਹੋਣ, ਜਿਹੜੇ ਕਲੀਆਂ ਵਾਲੇ ਬੱਚੇ ਸੀ। ਬਾਕੀ ਇਹਨਾਂ ਦਾ ਮੈਂ ਕੋਈ ਨਹੀਂ ਹੱਲ ਕਰ ਲੂੰਗਾ, ਕੋਈ ਚੱਕਰ ਨਹੀਂ। ਬਾਕੀ ਸਹੀ ਆ Kabootar ਬਾਬੇ, ਸਾਰੇ ਚੈੱਕ ਕਰ ਲਏ ਆ ਤੇ ਇਹ ਬਾਕੀ ਕੋਈ ਚੱਕਰ ਨਹੀਂ ਹਨਾ। ਇਹਨਾਂ ਨੂੰ ਕੱਲ ਆਪਾਂ ਟੈਰਾਮਾਈਸਿਨ ਵਗੈਰਾ ਪਾਇਆ ਸੀਗਾ, ਉਹਦੇ ਨਾਲ ਹੋ ਸਕਦਾ ਬਾਕੀ ਸਹੀ ਹੋ ਜਾਣ, ਇਹਨਾਂ ਨੂੰ ਨਾ ਹੋਵੇ। ਪਰ ਉਹ ਵੀ ਮੈਡੀਸਨ ਤਾਂ ਮੈਂ ਤਾਂ ਤੁਹਾਨੂੰ ਵੀ ਦੱਸ ਦੂੰਗਾ ਕਿਹੜੀ ਆ, ਉਹ ਦੱਸੀ ਵੀ ਹੋਈ ਆ ਕਿ ਕਈ ਵਾਰੀ ਹਨਾ। ਤੇ ਉਹ ਲਿਆ ਕੇ ਕੱਲ ਨੂੰ ਇਹਨਾਂ ਨੂੰ ਚੌਥਾ ਚੌਥਾ ਹਿੱਸਾ ਦਿੰਨੇ ਆ ਤੇ ਉਹਨਾਂ ਸੈੱਟ ਹੋ ਜਾਣਗੇ। ਕਮੈਂਟਾਂ ਦੇ ਜਵਾਬ ਦਿੰਨੇ ਆ। ਤੇ ਜਿਹੜੀ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ ਆਪਣੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿ Kabootar ਜਿੱਦਾਂ ਬਦਾ ਆਪਾਂ ਜੇ ਬਦਾਮ ਨਹੀਂ ਪਾਉਣੇ ਤੇ ਉਹਦੀ ਜਗ੍ਹਾ ਆਪਾਂ ਗਿਰੀਆਂ ਜਾਂ ਕੁਛ ਵੀ ਪਾ ਸਕਦੇ। ਬਾਈ ਵਾਰ-ਵਾਰ ਮੈਂ ਦੱਸਿਆ, ਮੂੰਗਫਲੀ ਮਾਫਲੀ ਇੱਦਾਂ ਦੀ ਚੀਜ਼ ਕੁਛ ਨਹੀਂ ਪਾਈ ਦੀ ਹੁੰਦੀ, ਐਵੇਂ ਵਾਗਣ ਨਾ ਪਾਓ। ਬਦਾਮ ਜੇ ਤੁਸੀਂ ਨਹੀਂ ਅਵੋਇਡ ਕਰ ਸਕਦੇ ਤਾਂ ਸੋਇਆਬੀਨ ਦੀ ਦਾਲ ਤੇ ਛੋਲੇ ਵਰਤ ਲਓ। ਛੋਲੇ ਨਹੀਂ ਵਰਤਣੇ, ਛੋਲੇ ਗਰਮ ਹੁੰਦੇ ਥੋੜ੍ਹੇ ਜਿਹੇ। ਛੋਲਿਆਂ ਦੀ ਜਿਹੜੀ ਛੋਲੇ ਚਲੋ ਜੇ ਵਰਤਣੇ ਵੀ ਆ, ਦੋ ਛੋਲੇ, ਠੀਕ ਆ, ਦੋ ਛੋਲੇ ਤੇ ਦਸ ਪੰਜ ਜਾਂ ਛੇ ਦਾਣੇ ਸੋਇਆਬੀਨ ਦੀ ਦਾਲ ਦੇ ਭੇ ਕੇ ਭੇ ਕੇ ਉੱਤੋਂ ਛਿ ਛੋਲਿਆਂ ਦਾ ਛਿੱਲੜ ਨਹੀਂ ਲਾਉਣਾ, ਸੋਇਆਬੀਨ ਦੀ ਛਿੱਲੜ ਉੱਤੋਂ ਲਾ ਲੈਣੀ ਆ। ਲਾ ਕੇ ਕੱਟ ਕੇ ਉਹ ਪਾ ਉੱਤੇ ਜਿੱਦਾਂ ਕੱਟ ਲਏ, ਉਹਨਾਂ ਦੇ ਉੱਤੇ ਮੱਖਣ ਲਾ ਕੇ ਪੰਜ ਦਸ ਮਿੰਟ ਉਹ ਠੰਡੀ ਜਗ੍ਹਾ 'ਤੇ ਪਈ ਰਹਿਣਾ, ਚਾਹੇ ਫਰਿੱਜ 'ਚ ਹੀ ਰੱਖ ਦਿਓ ਟਰੇ ਜਿਹਨਾਂ ਦੇ ਉੱਤੇ ਤੁਸੀਂ ਪਾਉਣੇ ਆ ਨਾ ਛੋਲੇ ਅਤੇ ਉਹ ਸੋਇਆਬੀਨ ਦੀ ਦਾਲ। ਮੱਖਣ ਚੰਗੀ ਤਰ੍ਹਾਂ ਘਰ ਦਾ ਮੱਖਣ ਹੋਵੇ, ਕੱਢਿਆ ਘਰ ਦਾ ਕੱਢਿਆ, ਉਹ ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਤੁਸੀਂ ਦਸ ਪੰਦਰਾਂ ਮਿੰਟ ਫਰਿੱਜ ਦੇ ਵਿੱਚ ਹੀ ਰੱਖ ਦਿਓ ਜਾਂ ਕਿਤੇ ਠੰਡੀ ਜਗ੍ਹਾ 'ਤੇ ਰੱਖ ਦਿਓ ਕਿ ਗਰਮ ਨਾ ਹੋਵੇ, ਉਹਦਾ ਦੇਸੀ ਘਿਓ ਨਾ ਬਣ ਜੇ ਗਰਮ ਹੋ ਕੇ, ਹੈ ਨਾ। ਅਤੇ ਉਹ ਜਦੋਂ ਮਤਲਬ ਆਪਾਂ ਤੁਸੀਂ ਲਾ ਲਓ ਵੀ Kabootar ਉੱਡ ਕੇ ਆਇਆ ਹੈ ਨਾ, ਆਪਾਂ ਅੱਧੇ ਕੁ ਘੰਟੇ ਬਾਅਦ ਪਾਉਣੇ ਆ ਦਾਣੇ, ਘੰਟੇ ਬਾਅਦ ਪਾਉਣੇ ਆ ਜਾਂ ਦੋ ਘੰਟੇ ਬਾਅਦ ਪਾਉਣੇ, ਉਹ ਤੁਹਾਡੀ ਇੱਛਾ ਨਾ। ਜੇ ਤੁਸੀਂ ਘੰਟੇ ਜਿੱਦਾਂ ਆਪਾਂ ਪਾਣੀ ਪੂਣੀ ਖਿਚਾਉਂਦੇ ਅੱਧਾ ਘੰਟਾ ਪੰਦਰਾਂ ਵੀਹਾਂ ਮਿੰਟਾਂ ਬਾਅਦ ਤਾਂ ਪਾਣੀ ਆਪਾਂ ਦਈ ਦਈ ਆ, ਵੀਹ ਤੋਂ ਪੱਚੀ ਮਿੰਟ ਆ ਨਾ, ਜੇ ਕੋਈ ਗਰਮੀ ਜ਼ਿਆਦਾ ਅਤੇ ਘੱਟੋ ਘੱਟ ਦੋ ਡੇਢ ਦੋ ਘੰਟੇ ਬਾਅਦ ਜਾ ਕੇ ਦਾਣਾ ਪੈਂਦਾ ਪਾਣੀ ਪਚਾਉਂਦਾ Kabootar ਜੇ ਵੀ ਹੈ ਨਾ। ਜੇ ਦੋ ਘੰਟੇ ਬਾਅਦ ਵੀ ਪਾਉਣਾ ਆ ਅਤੇ ਤੁਸੀਂ ਉਹਨੂੰ ਜਦੋਂ Kabootar ਬੈਠਾ ਉਦੋਂ ਛੋਲੇ ਛੂਲੇ ਜੇ ਆਪਣੇ ਰੈਡੀ ਕਰਕੇ ਕੱਟ ਕੇ ਉਹਨਾਂ ਦੇ ਉੱਤੇ ਛਿੱਲੜ ਲਾਉਣੀ ਆ, ਲਾ ਵੀ ਦਿਓ ਛੋਲਿਆਂ ਦੀ ਕੋਈ ਗੱਲ ਨਹੀਂ, ਪਰ ਛੋਲਿਆਂ ਦੀ ਛਿੱਲੜ ਦੋ ਹੀ ਪਾਉਣੇ ਆਪਾਂ, ਜ਼ਿਆਦਾ ਨਹੀਂ ਪਾਉਣੇ, ਸਿਰਫ ਦੋ ਰੋਜ਼ ਦੇ। ਅਤੇ ਦੇਸੀ ਘਿਓ ਪਾ ਦੇਸੀ ਘਿਓ ਕਹੀ ਜਾਂਦਾ, ਮੱਖਣ ਪਾਇਆ ਹੋਣਾ ਅਤੇ ਉਹ ਤੁਸੀਂ ਚੰਗੀ ਤਰ੍ਹਾਂ ਜਿਹੜੇ ਉਹ ਆਪਾਂ ਫਰਿੱਜ 'ਚ ਰੱਖ ਦੇਣੇ ਆ, ਭਾਵੇਂ ਘੰਟਾ ਪਏ ਰਹਿਣ, ਦੋ ਘੰਟੇ ਪਏ ਰਹਿਣ, ਉਹਦਾ ਨੁਕਸਾਨ ਜਿਹੜੀ ਉਹ ਛੋਲਿਆਂ ਦੀ ਅਤੇ ਉਹ ਸੋਇਆਬੀਨ ਦੀ ਤਸੀਰ ਆ ਨਾ, ਉਹ ਪੰਜਾਹ ਪਰਸੈਂਟ ਠੰਡੀ ਹੋ ਜਾਣੀ ਆ, ਉਹ ਗਰਮੀ ਲੀਵਰ ਦੇ ਵਿੱਚ ਗਰਮੀ ਨਹੀਂ ਪਾਊਗੀ। ਸਿਰਫ ਇਹ ਚੀਜ਼ਾਂ ਯੂਜ਼ ਕਰੋ, ਨਾਲ ਕਣਕ ਪਾਓ ਧੋਤੀ ਹੋਈ ਸਾਫ਼ ਕਰਕੇ ਹੈ ਨਾ, ਚੰਗੀ ਤਰ੍ਹਾਂ ਸੁਕਾ ਕੇ ਪਾਓ, ਬਸ ਹੋਰ ਕੁਛ ਨਹੀਂ। ਜੇ ਤੁਸੀਂ ਨਹੀਂ ਵੀ ਬਦਾਮ ਪਾਉਣੇ ਤਾਂ ਵੀ ਕੰਮ ਚੱਲੂਗਾ, ਠੀਕ ਆ। ਇਹਨਾਂ ਚੀਜ਼ਾਂ 'ਤੇ Kabootar ਉੱਡ ਜਾਣਾ। ਛੋਲਿਆਂ ਨਾਲ ਤਾਂ ਬਾਬੇ ਇੰਨਾ ਕੁ ਸਟੈਮਿਨਰ ਕਬੂਤਰਾਂ ਦਾ ਬਣਦਾ, ਛੱਡ ਗੱਲਾਂ ਦਿਓ ਤੁਸੀਂ, ਪਰ ਉਹਨਾਂ ਨੂੰ ਪਾਉਣ ਦਾ ਤਰੀਕਾ ਗਲਤ ਆ। ਲੋਕੀ ਕੀ ਕਰਦੇ ਆ, ਵੀ ਦੂਜਾ ਇੱਦਾਂ ਹੀ ਛੋਲੇ ਸਿੱਟੀ ਜਾਂਦੇ ਆ, ਉਹ ਨਹੀਂ, ਭੇ ਕੇ ਵੀ ਦੇ ਨਾ। ਮੱਖਣ ਜ਼ਰੂਰੀ ਲਾਜ਼ਮੀ ਘਰ ਦਾ ਮੱਖਣ ਪਾਉਣਾ ਆ ਅਤੇ ਸ਼ਾਮ ਨੂੰ ਪੰਜ ਐਮ ਐਲ ਲੱਸੀ ਲਾਜ਼ਮੀ ਦੇਣੀ ਆ ਵੀ ਕਬੂਤਰ ਦੇ ਅੰਦਰ ਗਰਮੀ ਨਾ ਪਵੇ ਜੇ ਛੋਲੇ ਛੂਲੇ ਆਪਾਂ ਦਿੰਦੇ ਆ ਤਾਂ। ਬਸ ਇੰਨਾ ਕੀ ਚੱਕਰ ਆ, ਹੋਰ ਕੁਛ ਨਹੀਂ। ਇੱਕ ਵੀਰ ਦਾ ਕਮੈਂਟ ਹੋਰ ਆਇਆ ਸੀ ਕਿ ਬਾਈ ਬੱਚੇ ਜਿਹੜੇ ਆ ਉਹ ਕਿੰਨੇ ਕੁ ਦੇਰ ਤੱਕ ਉੱਡਣੇ ਚਾਲੂ ਕਰ ਸਕਦੇ ਆ ਆਪਾਂ? ਬਾਈ ਬੱਚਾ ਜਿਹੜਾ ਹੁੰਦਾ ਨਾ, ਪ੍ਰੋਪਰ ਉੱਡਣ ਲਈ ਪੰਤਾਲੀ ਦਿਨ ਦੇ ਵਿੱਚ ਬੱਚਾ ਰੈਡੀ ਹੁੰਦਾ ਪ੍ਰੋਪਰ, ਜੇ ਆਪਾਂ ਸਹੀ ਮੈਨੇਜ ਕਰੀਏ। ਉਹਦਾ ਤੁਸੀਂ ਪੱਚੀਆਂ ਛੱਬੀਆਂ ਦਿਨਾਂ ਬਾਅਦ, ਚੌਵੀਆਂ ਦਿਨਾਂ ਬਾਅਦ ਢਾਂਗੀ ਬਿਠਾਉਣਾ ਸ਼ੁਰੂ ਕਰ ਦਿਓ। ਪੰਤਾਲੀ ਕੁ ਦਿਨਾਂ ਬਾਅਦ ਬੱਚਾ ਪੂਰਾ ਆਪਣਾ ਉੱਡਣ ਦੀ ਬੱਤਰ 'ਚ ਚੱਲ ਜਾਂਦਾ। ਪੰਤਾਲੀ ਦਿਨਾਂ ਬਾਅਦ ਬੱਚਾ ਤੁਸੀਂ ਫੁੱਲ ਉਡਾ ਸਕਦੇ ਹੋ ਅਤੇ ਧੁੱਪਾਂ ਧੱਪਾਂ ਲਵਾਉਣੀਆਂ ਸ਼ੁਰੂ ਕਰ ਲਓ ਪੱਚੀਆਂ ਕੁ ਦਿਨਾਂ ਬਾਅਦ, ਉਦੋਂ ਬਾਅਦ ਪੰਤਾਲੀਆਂ ਕੁ ਦਿਨਾਂ ਬਾਅਦ ਬੱਚਾ ਉੱਡ ਜਾਂਦਾ ਆ। ਅਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਅੱਖਾਂ ਤੋਂ ਅੱਖਾਂ ਤੋਂ ਵੀਰੋ ਮੈਂ ਡਰੋ ਉਹ ਦਿਖਾਇਆ ਆ, ਉਹ ਇੱਥੇ ਡਿਸਪਲੇ ਦੇ ਉੱਤੇ ਮੈਂ ਹੁਣ ਨੰਬਰ ਉਹ ਲਿਖ ਦੂੰਗਾ, ਜੋ ਉਹਦਾ ਨਾਂ ਆ ਡਰੋਪ ਦਾ, ਉਹ ਲਿਆਇਓ। ਉਹਦੀਆਂ ਤਿੰਨ ਟਾਈਮ ਦਿਹਾੜੀ 'ਚ ਇੱਕ ਇੱਕ ਬੂੰਦ ਇੱਧਰ ਅਤੇ ਇੱਕ ਇੱਧਰ ਅੱਖ 'ਚ ਪਾਉਣੀ ਆ, ਉਹਨਾਂ ਬਿਲਕੁਲ ਤੁਹਾਡਾ ਬੱਚਾ ਸਹੀ ਹੋ ਜਾਣਗੇ ਕਬੂਤਰ ਬੱਚੇ ਜੋ ਵੀ ਆ। ਬਾਕੀ ਜਿਹੜਾ ਆਪਣਾ ਆਪਾਂ ਦੱਸਦੇ ਪਏ ਵੀ ਛਾਲਿਆਂ ਛੂਲਿਆਂ ਦਾ, ਉਹ ਇਲਾਜ ਵੀ ਤੁਹਾਨੂੰ ਦੱਸਿਆ ਹੋਇਆ, ਛਾਲੇ ਗਲੇ 'ਚ ਹੋ ਜਾਣ ਕਿੱਦਾਂ ਸੈੱਟ ਕਰਨਾ, ਉਹ ਸਾਰਾ ਇਸ ਵੀਡੀਓ 'ਚ ਆਪਾਂ ਦੱਸ ਦਿੱਤਾ ਆ। ਤੇ ਆਜੋ ਬਾਬਿਓ ਕਰਦੇ ਆ ਵੀਡੀਓ ਸ਼ੁਰੂ। ਤੇ ਹਾਂਜੀ ਬਾਬਿਓ, ਤੇ ਇੱਕ ਹੋਰ ਕਮੈਂਟ ਆਇਆ ਸੀਗਾ ਕਿ ਜਿਹੜੇ ਕਬੂਤਰਾਂ ਦੇ ਅੰਦਰ ਮਤਲਬ ਦੂਜਾ ਮਲੱਪ ਹੁੰਦੇ ਆ ਤੇ ਬੱਚੇ ਪਾਲਦੇ ਆ ਤੇ ਜਾਂ ਬੱਚਿਆਂ ਦੇ ਵੀ ਅੰਦਰ ਆ, ਤੇ ਉਹਨਾਂ ਨੂੰ ਆਪਾਂ ਉਦੋਂ ਬੱਚੇ ਪਾਲਦੇ ਤੱਕ ਕੀ ਦੇ ਸਕਦੇ? ਤੇ ਬਾਬਿਓ ਆਹ ਹੁੰਦੀ ਆ ਹਾਈ ਟੈਕ, ਹਾਈ ਟੈਕ ਠੀਕ ਆ, ਹਾਈ ਟੈਕ ਲੈਣੀ ਆ ਤੇ ਇਹਦੀਆਂ ਵੀਰੇ ਤੁਸੀਂ ਦਸ ਬੂੰਦਾਂ ਦਸ ਬੂੰਦਾਂ ਤੁਸੀਂ ਕਬੂਤਰੀ ਨੂੰ ਜਿੱਦਾਂ ਚੱਕ ਲਓ, ਬੱਚਿਆਂ ਤੋਂ ਚੱਕ ਲਓ, ਇਹ ਨਹੀਂ ਕਿ ਪੱਖੀ ਚੱਕ ਲਓ, ਜਿੱਦਾਂ ਮਤਲਬ ਅੱਜ ਸਵੇਰੇ ਆਪਾਂ ਜਿੱਦਾਂ ਦਾਣੇ ਦੂਣੇ ਪਾਏ ਨਾ, ਕਬੂਤਰ ਨੂੰ ਬਿਠਾ ਦਿਓ, ਕਬੂਤਰੀ ਚੱਕ ਲਓ, ਉਹਨੂੰ ਆਹ ਭੁੱਖੇ ਪੇਟ ਖਾਲੀ ਪੇਟ ਕਬੂਤਰੀ ਨੂੰ ਆਹ ਲਾ ਦਿਓ, ਨਾਲ ਵੀਹ ਐਮ ਐਲ ਪਾਣੀ, ਥੋੜ੍ਹਾ ਜਿਹਾ ਗੁੜ, ਛੋਲੇ ਦੇ ਦਾਣੇ ਬਰਾਬਰ ਦਾ ਗੁੜ ਲੈ ਕੇ ਵਿੱਚ ਮਿਕਸ ਕਰਕੇ ਵੀਹ ਐਮ ਐਲ ਪਾਣੀ 'ਚ ਇਹਦੀਆਂ ਦਸ ਬੂੰਦਾਂ ਪਾ ਕੇ ਉਹ ਤੁਸੀਂ ਕਬੂਤਰੀ ਨੂੰ ਦੇ ਦਿਓ, ਠੀਕ ਆ। ਉਹਦੇ ਨਾਲ ਕੀ ਹੋਊਗਾ, ਇੱਕ ਤਾਂ ਕਬੂਤਰੀ ਖਿੱਚੀ ਨਹੀਂ ਜਾਊਗੀ, ਥੱਲਿਓ ਗੋਲ ਵੀ ਹੋ ਜਾਊਗੀ। ਆਹ ਹਾਈ ਟੈਕ ਐਡੀ ਘੈਂਟ ਆ, ਥੱਲਿਓ ਕਬੂਤਰ ਬਣਦਾ ਨਹੀਂ ਨਾ। ਇਹਦੀਆਂ ਪੰਜ ਸੱਤ ਬੂੰਦਾਂ ਦਸ ਬੂੰਦਾਂ ਤੁਸੀਂ ਲਾ ਦਿਓ ਤੇ ਕਬੂਤਰ ਤੁਹਾਡਾ ਡਬਲ ਮਤਲਬ ਐਨ ਪੂਰਾ ਉਸੇ ਹੀ ਫਾਰਮ 'ਤੇ ਆ ਜਾਊਗਾ ਜਿੱਦਾਂ ਬੱਚਾ ਹੁੰਦਾ, ਪੂਰੀ ਸਿਹਤ ਬਣਾ ਜਾਊਗਾ ਆਪਣੀ, ਫੁੱਲ ਸਿਹਤ ਬਣਾ ਜਾਊਗਾ। ਦੋ ਕੁ ਵਾਰੀ ਲਾਉਣ ਨਾਲ ਹੈ ਨਾ, ਜਾਂ ਹਫ਼ਤੇ 'ਚ ਇੱਕ ਵਾਰੀ ਲਾਤੀ ਬਸ, ਜ਼ਿਆਦਾ ਨਹੀਂ ਲਾਉਣੀ, ਉਹੀ ਪੰਜ ਸੱਤ ਬੂੰਦਾਂ ਦਸ ਬੂੰਦਾਂ ਬਸ ਇੰਨੀਆਂ ਹੀ ਇਹ ਲਾਉਣੀਆਂ ਇੱਦਾਂ ਹੀ ਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਖਾਲੀ ਪੇਟ। ਫਿਰ ਜਦੋਂ ਪਾਣੀ ਖਿੱਚ ਗਈ, ਠੀਕ ਆ, ਉਦੋਂ ਬਾਅਦ ਪੰਜ ਐਮ ਐਲ ਸਾਦਾ ਦੇ ਕੇ ਕਬੂਤਰੀ ਨੂੰ ਦਾਣਿਆਂ 'ਤੇ ਛੱਡ ਦਿਓ, ਠੀਕ ਆ, ਸੋਰੀ ਬੱਚਿਆਂ 'ਤੇ ਛੱਡ ਦਿਓ ਹੈ ਨਾ, ਉਹ ਫਿਰ ਬੱਚਿਆਂ 'ਤੇ ਬਹਿ ਜਾਊਗੀ ਜਾ ਕੇ ਅਤੇ ਉਸ ਤੋਂ ਬਾਅਦ ਫਿਰ ਕਬੂਤਰ ਚੱਕ ਲਓ। ਕਬੂਤਰ ਨੂੰ ਵੀ ਇੱਦਾਂ ਹੀ ਸੇਮ ਪ੍ਰੋਸੀਜਰ ਉੱਦਾਂ ਹੀ ਲਾ ਕੇ ਭੁੱਖੇ ਪੇਟ ਅਤੇ ਬਾਅਦ 'ਚੋਂ ਕਬੂਤਰ ਵੀ ਗੋਡੇ। ਜਦੋਂ ਵੀਹ ਐਮ ਐਲ ਪਾਣੀ ਖਿੱਚ ਗਿਆ, ਖਿੱਚਣ ਤੋਂ ਬਾਅਦ ਇਹ ਦਵਾਈ ਦਵੂਈ ਕੱਢਤੀ ਬੱਚੇ ਨੇ, ਸਾਰਾ ਕੁਝ ਰੈਡੀ ਵੈਡੀ, ਵੱਡੇ ਕਬੂਤਰ ਨੇ ਬੱਚਾ ਕਹੀ ਜਾਂਦਾ, ਵੱਡੇ ਕਬੂਤਰ ਨੇ ਬਣਾ ਕਰਤਾ ਸਾਰਾ ਕੁਝ, ਫਿਰ ਬੱਚਿਆਂ 'ਤੇ ਛੱਡਣਾ ਆਪਾਂ, ਉਦੋਂ ਪਹਿਲਾਂ ਬੱਚਿਆਂ 'ਤੇ ਨਹੀਂ ਛੱਡਣਾ ਇਹਨੂੰ। ਇਹਦਾ ਦਵਾਈ ਦਾ ਅਸਰ ਕਬੂਤਰ ਦੇ ਪੋਟੇ 'ਚੋਂ ਖਤਮ ਹੋਣਾ ਚਾਹੀਦਾ, ਤਾਂ ਹੀ ਪਹਿਲਾਂ ਵੀਹ ਐਮ ਐਲ ਪਾਣੀ ਦੇ ਵਿੱਚ ਇਹ ਪਾਉਣੀ ਆ। ਜਦੋਂ ਪਾਣੀ ਖਿੱਚ ਗਿਆ ਉਦੋਂ ਬਾਅਦ ਪੰਜ ਐਮ ਐਲ ਦਸ ਐਮ ਐਲ ਲਾ ਕੇ ਜਦੋਂ ਉਹ ਵੀ ਪਾਣੀ ਖਿੱਚ ਗਿਆ ਫਿਰ ਖੁੱਡੇ 'ਚ ਛੱਡਣਾ।
ਕੋਈ ਵੀ ਮਲੱਪਾਂ ਦੀ ਦਵਾਈ ਦੇਣੀ ਆ ਬੱਚਿਆਂ ਤੇ ਤਾਂ ਹੀ ਕਬੂਤਰ ਨੂੰ ਛੱਡਣਾ। ਕੋਈ ਵੀ ਮੈਡੀਸਨ ਦਿੱਤੀ ਆ, ਜੇ ਤੁਸੀਂ ਬੱਚੇ ਤੱਕ ਨਹੀਂ ਪਹੁੰਚਾਉਣੀ, ਉਹ ਮੈਡੀਸਨ ਵੀ ਸਟਰੋਂਗ ਆ, ਕਬੂਤਰ ਢਿੱਲਾ, ਉਹ ਜਦੋਂ ਖਿੱਚ ਜੇ ਫੇਰ ਹੀ ਕਬੂਤਰ ਛੱਡਣਾ। ਤੇ ਇੱਕ ਬਾਈ ਨੇ ਕਿਹਾ ਸੀ ਬੱਚੇ ਯਾਰ ਕਿੱਦਾਂ ਪਲੂਗੇ ਸਹੀ। ਬਾਈ ਆਹ ਚੀਜ਼ ਤੁਹਾਨੂੰ ਦੱਸਣ ਲੱਗਾ ਇੱਕ, ਬੱਚੇ ਪਲਾਉਣ ਦਾ ਸਭ ਤੋਂ ਤੇ ਘੈਂਟ ਤਰੀਕਾ ਆ, ਠੀਕ ਆ। ਉਹ ਕਰਨਾ ਕੀ ਆ, ਜਦੋਂ ਪੰਦਰਾਂ ਤੋਂ ਪੰਦਰਾਂ ਤੋਂ ਸੋਲਾਂ ਦਿਨ ਦਾ ਬੱਚਾ ਹੋ ਗਿਆ, ਬੱਚੇ ਦੇ ਉੱਤੇ ਪਰ ਆ ਗਏ ਚੰਗੀ ਤਰ੍ਹਾਂ, ਹੈਲਥੀ ਆ ਨਾ, ਬੱਚੇ ਦੇ ਉੱਤੇ ਪਰ ਆ ਗਏ ਨਾ, ਕਬੂਤਰੀਆਂ ਚੱਕ ਲੈਣੀਆਂ ਤੁਸੀਂ। ਕੱਲੇ ਕਬੂਤਰ ਬੱਚਾ ਪਾਲੂਗੇ, ਕੱਲੇ ਕਬੂਤਰ ਇੰਨਾ ਕੁ ਟੌਪ ਦਾ ਦੋਨੇ ਬੱਚੇ ਪਾਲੂ ਕਬੂਤਰ। ਬਸ ਜਦੋਂ ਕਬੂਤਰੀ ਚੱਕਣੀ ਉਦੋਂ ਦਸ ਉਦੋਂ ਦੋ ਤਿੰਨ ਦਿਨ ਪਹਿਲਾਂ ਇਹ ਹਾਈ ਟੈਕ ਲਾ ਦਿਓ ਕਬੂਤਰ ਨੂੰ। ਜੇ ਕਬੂਤਰ 'ਚ ਕੋਈ ਮਲੱਪਾਂ ਵਾਲੀ ਹੋਊਗੀ ਨਾ ਤੇ ਉਹ ਪ੍ਰੋਬਲਮ ਦੂਰ ਹੋ ਜਾਊਗੀ। ਤੇ ਉਸ ਤੋਂ ਬਾਅਦ ਮਾੜੀ ਮਾੜੀ ਪਾਵਰ ਜੈਲ ਰੋਜ਼ ਇੱਕ ਦੋ ਬੂੰਦਾਂ ਨੂੰ ਕਬੂਤਰ ਨੂੰ ਦੇਈ ਜਾਓ। ਉਹ ਕੱਲਾ ਕਬੂਤਰ ਤੁਹਾਡੇ ਇੱਦਾਂ ਦੇ ਬੱਚੇ ਪਾਲੂਗਾ, ਦੋਨੇ ਦੋਨੇ ਜੋੜਾ ਵੀ ਨਹੀਂ ਪਾਲ ਸਕਦਾ, ਠੀਕ ਆ। ਪੰਦਰਾਂ ਦਿਨਾਂ ਜਦੋਂ ਕੋਈ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਪਰ ਪੂਰੇ ਆ ਗਏ ਕਬੂਤਰ ਬੱਚੇ ਤੇ, ਹੀਟ ਦੀ ਨਹੀਂ ਉਹਨੂੰ ਲੋੜ ਨਹੀਂ ਹੈਗੀ, ਕਬੂਤਰ ਬਹਿਣੋਂ ਉੱਠ ਗਿਆ ਉਤੋਂ, ਉਦੋਂ ਤੁਸੀਂ ਕਬੂਤਰੀਆਂ ਚੱਕ ਲਓ। ਨਾਲੇ ਤਾਂ ਤੁਹਾਡੀਆਂ ਕਬੂਤਰੀਆਂ ਫੇਰ ਜਾਨ ਚ ਆਜੂ, ਕਦੀ ਆਂਡਿਆਂ ਤੋਂ ਬੰਦ ਨਹੀਂ ਹੋਊਗੀਆਂ। ਜਿੰਨੀ ਵੀ ਕਮਜ਼ੋਰੀ ਉਹਨਾਂ ਨੂੰ ਹਾਈ ਟੈਕ ਲਾ ਕੇ ਛੱਡੋ, ਦਾਣਾ ਪਾਓ, ਛੋਲੇ ਛੂਲੇ ਪਾ ਕੇ ਫੇਰ ਤਿਆਰ ਕਰੋ ਕਬੂਤਰੀਆਂ ਨੂੰ, ਤੁਹਾਡੀਆਂ ਸੈੱਟ ਹੋ ਜੂਗੀਆਂ, ਹਨਾ। ਜਦੋਂ ਕੀ ਆਪਾਂ ਕਰਦੇ ਆ ਨਾ, ਆਪਾਂ ਜੋੜਾ ਲੱਗਾ ਹੀ ਰਹਿਣ ਦਿੰਦੇ ਆ, ਚੱਕਦੇ ਨਹੀਂ, ਉਹ ਫੇਰ ਆਪਸ 'ਚ ਜੋੜਾ ਮਿਲਣ ਲੱਗ ਪੈਂਦਾ, ਠੀਕ ਆ। ਤੇ ਉਹ ਬੱਚਿਆਂ ਲਈ ਨਾ ਧਿਆਨ ਨਹੀਂ ਦਿੰਦਾ, ਦੁਬਾਰਾ ਫੇਰ ਆਂਡੇ ਲਵਾ ਲੈਂਦਾ ਮਾਦੀ ਕੋਲ, ਠੀਕ ਆ। ਉਹਦੇ ਵਿੱਚ ਕੀ ਹੁੰਦਾ, ਬੱਚਿਆਂ ਨੂੰ ਦਾਣਾ ਕਿਤੇ ਨਾ ਕਿਤੇ ਉਹ ਘੱਟ ਦੇਣ ਲੱਗ ਪੈਂਦੇ, ਦੂਜੇ ਖਾਨਿਆਂ 'ਚ ਬਹਿਣ ਲੱਗ ਪੈਂਦੇ ਜਾ ਕੇ, ਤੇ ਉਹ ਬੱਚਿਆਂ ਦੀ ਗਰੋਥ ਉਨੀ ਸਹੀ ਨਹੀਂ ਹੁੰਦੀ, ਦਾਣਾ ਨਹੀਂ ਪ੍ਰੋਪਰ ਮਿਲਦਾ। ਤੇ ਤੁਸੀਂ ਉਦੋਂ ਉਹ ਚੱਕੋ ਆਪਣਾ, ਠੀਕ ਆ, ਕਬੂਤਰੀ ਚੱਕ ਲਓ, ਬਸ ਜਦੋਂ ਬੱਚੇ ਪਲ ਗਏ ਜੋੜਾ ਫੇਰ ਲਾ ਦਿਓ, ਕਬੂਤਰੀ ਸੈਪਰੇਟ ਰੱਖੋ, ਉਹਨੂੰ ਖੁਰਾਕ ਪਾਓ, ਵਧੀਆ ਤਰੀਕੇ ਨਾਲ ਬਣਾਓ ਕਬੂਤਰੀ, ਫੇਰ ਉੱਦਾਂ ਹੀ ਫੁੱਲ ਹੋਵੇ, ਫੇਰ ਬੱਚੇ ਕਢਾਓ, ਫੇਰ ਉਹ ਪਹਿਲੀ ਝੋਲੀ ਵਾਲੇ ਫੇਰ ਬੱਚੇ ਆਉਣੇ ਪੂਰੇ ਤੰਦਰੁਸਤ, ਕੋਈ ਕਬੂ ਕਮਜ਼ੋਰੀ ਵਾਲੀ ਹੋਣੀ ਨਹੀਂ ਗੱਲਬਾਤ ਉਹ 'ਚ। ਜਦੋਂ ਕਬੂਤਰੀ ਲੱਗੀ ਰਹਿਣ ਤੇ ਉਹ ਕਮਜ਼ੋਰੀ ਗਾਂਹ ਦੀ ਗਾਂਹ ਕਮਜ਼ੋਰ ਹੀ ਹੋਣਾ ਉਹਨੇ, ਬੱਚੇ ਪਾਲੀ ਜਾਊਗੀ, ਆਂਡੇ ਦੇਈ ਜਾਊਗੀ, ਪਾਲੀ ਜਾਊਗੀ, ਦੇਈ ਜਾਊਗੀ, ਅੰਦਰੋਂ ਹੱਡੀਆਂ ਹੀ ਖੁਰਨੀਆਂ ਉਹਦੀਆਂ। ਤੇ ਇਹਦਾ ਬੈਸਟ ਆ, ਤੁਸੀਂ ਜੋੜਾ ਚੱਕ ਕਬੂਤਰੀ ਚੱਕ ਲਿਆ ਕਰੋ, ਇਕੱਲੇ ਕਬੂਤਰ ਨੂੰ ਬੱਚੇ ਪਾਲਣ ਦਿਆ ਕਰੋ। ਦੋ ਬੱਚੇ ਵੀ ਕਬੂਤਰ ਪਾਲ ਦਿੰਦਾ ਇਕੱਲਾ, ਕਬੂਤਰ ਤੰਦਰੁਸਤ ਹੋਣਾ ਚਾਹੀਦਾ ਬਸ। ਜਿੱਦਾਂ ਤੁਹਾਨੂੰ ਕਿਹਾ ਉੱਦਾਂ ਉੱਦਾਂ ਕਰਨਾ ਤੇ ਤੁਹਾਡੇ ਬੱਚੇ ਬਹੁਤ ਸੋਹਣੇ ਪਲਣਗੇ ਕਬੂਤਰਾਂ ਦੇ। ਤੇ ਬਾਕੀ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਓਕੇ।